ਧੰਨ ਸ੍ਰੀ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ। ਸਾਖੀ ਬੀਬੀ ਭਾਨੀ ਜੀ ਨੂੰ ਵਰ। ਸ੍ਰੀ ਗੁਰੂ ਅਮਰਦਾਸ ਜੀ ਨਿਤਾ ਪ੍ਰਤ ਅੰਮ੍ਰਿਤ ਵੇਲੇ ਉੱਠ ਕੇ ਸ਼ੌਚ ਇਸ਼ਨਾਨ ਕਰਕੇ ਇੱਕ ਚੌਂਕੀ ਉੱਤੇ ਆਪਣੇ ਸਰੂਪ ਦਾ ਧਿਆਨ ਧਰ ਕੇ ਸਮਾਧੀ ਲਾ ਕੇ ਬੈਠਦੇ ਸਨ। ਇੱਕ ਦਿਨ ਜਦ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਬੀਬੀ ਭਾਨੀ ਜੀ ਆਏ ਤਾਂ ਉਹਨਾਂ ਨੇ ਵੇਖਿਆ ਕਿ ਜਿਸ ਚੌਂਕੀ ਉੱਤੇ ਪਿਤਾ ਗੁਰੂ ਜੀ ਅੱਖਾਂ ਮੀਟ ਕੇ ਆਪਣੇ ਧਿਆਨ ਵਿੱਚ ਬੈਠੇ ਹਨ, ਉਸ ਦਾ ਇੱਕ ਪਾਵਾ ਟੁੱਟਾ ਹੋਇਆ ਹੈ। ਪਾਵਾ ਟੁੱਟਾ ਹੋਇਆ ਵੇਖ ਕੇ ਬੀਬੀ ਜੀ ਨੇ ਵਿਚਾਰਿਆ ਕਿ ਪਿਤਾ ਜੀ ਜਦ ਇਸ ਪਾਸੇ ਨੂੰ ਹੋਣਗੇ ਤਾਂ ਚੌਂਕੀ ਹਿੱਲ ਜਾਏਗੀ ਤੇ ਆਪ ਜੀ ਦੀ ਸਮਾਧੀ, ਜਿਸ ਨੂੰ ਲਾਹੁਣ ਵਾਸਤੇ ਜੋਗੀ ਜਗਤ ਕਰਦੇ ਹਨ, ਟੁੱਟ ਜਾਵੇਗੀ। ਇਹ ਵਿਚਾਰ ਕਰਕੇ ਜਦ ਬੀਬੀ ਜੀ ਵਿਚਾਰ ਕਰਕੇ ਜਦ ਬੀਬੀ ਜੀ ਨੂੰ ਆਸ-ਪਾਸ ਹੋਰ ਕੋਈ ਚੀਜ਼ ਪਾਵੇ ਹੇਠ ਰੱਖਣ ਵਾਸਤੇ ਨਾ ਲੱਭੀ ਤਾਂ ਆਪ ਜੀ ਨੇ ਛੇਤੀ ਨਾਲ ਆਪਣਾ ਹੱਥ ਪਾਵੇ ਹੇਠ ਦੇ ਦਿੱਤਾ। ਉਪਰੰਤ ਜਦ ਗੁਰੂ ਜੀ ਨੇ ਸਮਾਧੀ ਤੋਂ ਉਥਾਨ ਹੋ ਕੇ ਬੀਬੀ ਜੀ ਨੂੰ ਆਪਣੇ ਪਾਸ ਬੈਠਾ ਵੇਖ ਕੇ ਉਸਦੀ ਬਾਂਹ ਦੀਆਂ ਨਾੜਾਂ ਫੁੱਲੀਆਂ ਹੋਈਆਂ ਵੇਖ ਕੇ ਪੁੱਛਿਆ, "ਬੀਬੀ, ਇਹ ਤੂੰ ਕੀ ਕੀਤਾ ਹੈ? ਤੂੰ ਕਿਉਂ ਬੈਠ ਰਹੀ? ਤੇਰੀ ਬਾਂਹ ਨੂੰ ਬਹੁਤ ਪੀੜ ਹੋ ਰਹੀ ਜਾਪਦੀ ਹੈ।" ਤਾਂ ਪਿਤਾ ਜੀ ਨੇ ਪਿਤਾ ਜੀ ਦੇ ਪਿਆਰ ਵਾਲੇ ਬਚਨ ਸੁਣ ਕੇ ਬੀਬੀ ਜੀ ਨੇ ਕਿਹਾ, "ਪਿਤਾ ਜੀ, ਤੁਹਾਡੀ ਚੌਂਕੀ ਦਾ ਇੱਕ ਪਾਵਾ ਟੁੱਟ ਟੁੱਟਾ ਹੋਇਆ ਸੀ ਤੇ ਹੋਰ ਕੋਈ ਚੀਜ਼ ਇਸਦੇ ਹੇਠਾਂ ਦੇਣ ਵਾਸਤੇ ਮੈਨੂੰ ਛੇਤੀ ਨਾਲ ਨਹੀਂ ਸੀ ਮਿਲੀ, ਜਿਸ ਕਰਕੇ ਮੈਂ ਆਪਣਾ ਹੱਥ ਹੀ ਇਸਦੇ ਹੇਠਾਂ ਦੇ ਦਿੱਤਾ ਸੀ ਤਾਂ ਮਤਾਂ ਚੌਂਕੀ ਡੋਲ ਡੋਲਣ ਨਾ ਡੋਲਣ ਨਾਲ ਤੁਹਾਡੀ ਸਮਾਧੀ ਟੁੱਟ ਜਾਂਦੀ।" ਤਦ ਗੁਰੂ ਜੀ ਨੇ ਬੀਬੀ ਦਾ ਬੀਬੀ ਦਾ ਹੱਥ ਫੜ ਕੇ ਵੇਖਿਆ ਅਤੇ ਹਥੇਲੀ ਵਿੱਚ ਪਾਵੇ ਦੇ ਭਾਰ ਨਾਲ ਟੋਆ ਪਿਆ ਹੋਇਆ ਵੇਖ ਕੇ ਕਿਹਾ, "ਬੀਬੀ, ਤੂੰ ਇਤਨਾ ਦੁੱਖ ਕਿਉਂ ਸਹਾਰਿਆ?" ਬੀਬੀ ਨੇ ਕਿਹਾ, "ਪਿਤਾ ਜੀ, ਆਪ ਪਰਮੇਸ਼ਰ ਸਰੂਪ ਹੋ। ਹੱਥ ਪੈਰ ਤੇ ਸਰੀਰ ਨਹੀਂ ਸਫਲ ਹੈ, ਸਰੀਰ ਉਹੀ ਸਫਲ ਹੈ ਜਿਹੜਾ ਆਪ ਜੀ ਦੀ ਸੇਵਾ ਵਿੱਚ ਲੱਗਦਾ ਹੈ ਅਤੇ ਜਿਸ ਦੇ ਹਿਰਦੇ ਵਿੱਚ ਤੁਸੀਂ ਵਸਦੇ ਹੋ, ਉਹ ਹਿਰਦਾ ਸਫਲ ਹੈ। ਬੀਬੀ ਜੀ ਨੇ ਬੀਬੀ ਜੀ ਦੇ ਇਹ ਸ਼ਰਧਾ ਪੂਰਵਕ ਬਚਨ ਸੁਣ ਕੇ ਅਤੇ ਬਾਂਹ ਦੀ ਤਕਲੀਫ ਸਹਾਰੀ ਨੂੰ ਵੇਖ ਕੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, "ਬੀਬੀ, ਸੰਸਾਰ ਵਿੱਚ ਤੇਰੀ ਸੰਤਾਨ ਬਹੁਤ ਵਧੇਗੀ, ਜਿਸ ਨੂੰ ਸਾਰਾ ਜਗਤ ਪੂਜੇਗਾ।" ਧੰਨ ਸ੍ਰੀ ਗੁਰੂ ਅਮਰਦਾਸ ਜੀ ਸੱਚੇ ਪਾਤਸ਼ਾਹ।